ਆਹ ਦੇਖੋ, ਡਰਾਈਵਰ ਵੀਰਾਂ ਦੀ ਜ਼ਿੰਦਗੀ ਨਾ ਇੱਦਾਂ ਦੀ ਹੁੰਦੀ ਹੈ ਯਾਰ। ਦੇਖੋ, ਦਿਨ ਰਾਤ ਮਿਹਨਤ ਕਰਕੇ ਨਾ ਰੋਡਾਂ ਦੇ ਉੱਤੇ ਰਾਤਾਂ ਕੱਟਣੀਆਂ ਪੈਂਦੀਆਂ ਨੇ ਯਾਰ, ਫਿਰ ਜਾ ਕੇ ਘਰ ਦਾ ਗੁਜ਼ਾਰਾ ਚੱਲਦਾ ਹੁੰਦਾ ਯਾਰ। ਆਪਣੇ ਪਰਿਵਾਰ ਤੋਂ ਦੂਰ ਰਹਿ ਰਹਿ ਕੇ ਦੇਖੋ ਕਿਵੇਂ ਟਾਈਮ ਪਾਸ ਕਰਦੇ ਨੇ ਯਾਰ ਡਰਾਈਵਰ ਵੀਰ। ਲੋਕ ਤਾਂ ਬਥੇਰੇ ਕਹਿੰਦੇ ਨੇ ਡਰਾਈਵਰੀ ਸੌਖੀ ਹੁੰਦੀ ਆ। ਜਿਹੜਾ ਬੰਦਾ ਡਰਾਈਵਰੀ ਕਰਦਾ ਹੁੰਦਾ ਨਾ, ਉਹਨੂੰ ਹੀ ਪਤਾ ਹੁੰਦਾ ਸਭ ਕੁਝ, ਕਿਵੇਂ ਘਰ ਦੀਆਂ ਮੁਸ਼ਕਲਾਂ ਦਾ ਹੱਲ ਕਰਦੇ ਨੇ ਯਾਰ। ਕੋਈ ਸ਼ੌਂਕ ਨਹੀਂ ਹੁੰਦਾ ਗਾ, ਕੋਈ ਸ਼ੌਂਕ ਨਹੀਂ ਹੁੰਦਾ ਗਾ ਵੀ ਰੋਡਾਂ 'ਤੇ ਰਾਤਾਂ ਕੱਟਣੀਆਂ, ਬਸ ਮਜਬੂਰੀਆਂ ਹੁੰਦੀਆਂ ਨੇ ਘਰ ਦੀਆਂ, ਉਹਨਾਂ ਨੂੰ ਪੂਰਾ ਕਰਨ ਦੇ ਲਈ ਨਾ ਬੰਦਾ ਮਿਹਨਤ ਕਰਦਾ ਯਾਰ। ਖੇਡ ਦੀ ਗੱਲ ਨਹੀਂ ਹੁੰਦੀ, ਦਿਨੇ ਡਰਾਈਵਰੀ ਕਰਨੀ ਅਤੇ ਰਾਤ ਨੂੰ ਰੋਡਾਂ ਦੇ ਉੱਤੇ ਰਾਤਾਂ ਕੱਟਣੀਆਂ, ਉਹ ਵੀ ਆਪਣੇ ਪਰਿਵਾਰ ਤੋਂ ਦੂਰ ਰਹਿਣਾ। ਬੰਦਾ ਧੰਨ ਦਾ ਹੁੰਦਾ ਯਾਰ, ਜਿਹੜਾ ਆਪਣੇ ਪਰਿਵਾਰ ਦੇ ਲਈ ਨਾ ਦੂਰ ਦੂਰ ਤੱਕ ਯਾਰ ਦੇਖੋ ਕਿੰਨੀਆਂ ਟੈਨਸ਼ਨਾਂ ਦੇ ਵਿੱਚ ਫਿਰਦਾ ਹੁੰਦਾ ਯਾਰ, ਅਤੇ ਫਿਰ ਵੀ ਯਾਰ ਹਿੰਮਤ ਨਹੀਂ ਹਾਰਦਾ ਹੁੰਦਾ ਯਾਰ। ਆਪਣੇ ਪਰਿਵਾਰ ਦੀਆਂ ਖੁਸ਼ੀਆਂ ਨੂੰ ਪੂਰਾ ਕਰਨ ਦੇ ਲਈ ਨਾ ਦੇਖੋ ਯਾਰ ਬੰਦਾ ਕਿੰਨੀ ਮਿਹਨਤ ਕਰਦਾ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।